ਸਤਿ ਸ਼੍ਰੀ ਅਕਾਲ ਜੀ, ਆਵੇ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾਨਗਰ ਦੇ ਪਿੰਡ ਬੈਂਸ ਤੋਂ, ਜਿੱਥੇ ਸਾਡੇ ਨਾਲ ਮੌਜੂਦ ਨੇ ਬਲਾਕ ਸੰਮਤੀ ਦੇ ਮੈਂਬਰ ਗੁਰਮੁੱਖ ਸਿੰਘ ਜੀ। ਸੋ ਗਿਆਰਾਂ ਪਿੰਡਾਂ ਦੀ ਇਲੈਕਸ਼ਨ ਇਹ ਜਿੱਤ ਕੇ ਸੋ ਇੱਕ ਸੇਵਾ ਜਿਹੜੀ ਉਹ ਹੁਣ ਸ਼ੁਰੂ ਕਰ ਦਿੱਤੀ ਗਈ ਆ। ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਗਿਆਰਾਂ ਪਿੰਡਾਂ ਦੀ ਇਲੈਕਸ਼ਨ ਜਿਹੜੀ ਆ ਉਹ ਕਿਵੇਂ ਰਹੀ ਆ, ਬੜਾ ਸੰਘਰਸ਼ਮਈ ਜਿਹੜਾ ਇਹ ਮੁਕਾਬਲਾ ਰਿਹਾ ਜਾਂ ਇਹ ਬੜਾ ਸੁਖਾਲਾ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਇਹ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੋ ਗਿਆਰਾਂ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸੇਵਾ ਬਖਸ਼ੀ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਦਾ ਅ, ਤਾਜ ਸਿਰਜਿਆ। ਸੋ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਇੱਕ ਤੇ ਸਭ ਤੋਂ ਪਹਿਲਾਂ ਜੀ ਵਧਾਈ ਦੇਣਾ ਮੈਂ ਆਏ ਹੋਏ ਸੱਜਣਾਂ ਨੂੰ ਕਿ ਜਿਹੜਾ ਇਹਨਾਂ ਗਿਆਰਾਂ ਪਿੰਡਾਂ ਦੇ ਵਿੱਚ ਮੇਰਾ ਮਾਨ ਤਾਣ ਰੱਖਿਆ ਇਹਨਾਂ, ਬੜੀ ਵਧੀਆ ਢੰਗ ਨਾਲ ਇਹਨਾਂ ਮੇਰਾ ਸਹਿਯੋਗ ਦਿੱਤਾ, ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਇਹਨਾਂ ਪਿੰਡਾਂ ਦੀ ਸੇਵਾ ਕਰ ਸਕਾਂ। ਇਹਨਾਂ ਪਿੰਡਾਂ ਦੀ ਸੋਚ ਦੇ ਜ਼ਰੀਏ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੇ ਮੈਂ ਵੀ ਜਿੱਦਾਂ ਵੀ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੱਦਾਂ ਵੀ ਇਹਨਾਂ ਪਿੰਡਾਂ ਦੀਆਂ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਪਿਛਲੀਆਂ ਸਰਕਾਰਾਂ ਤੋਂ ਵੀ ਰਹਿੰਦੀਆਂ ਨੇ, ਤੇ ਮਤਲਬ ਆਪਾਂ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦਈਏ, ਜਦ ਕਿ ਇਹ ਪਿੰਡ ਸਾਡੇ ਕਾਫੀ ਪਿਛੜੇ ਹੋਏ ਨੇ। ਇਹਨਾਂ ਪਿੰਡਾਂ ਦਾ ਮਤਲਬ ਜਿਹੜੀਆਂ ਵੀ ਹੁਣ ਅੱਗੇ ਕੰਮਕਾਰ ਚੱਲਣੇ ਨੇ, ਤੇ ਆਪਾਂ ਵੱਧ ਸਦ ਕੇ ਸਹਿਯੋਗ ਦਈਏ।
ਸੋ ਅ, ਗਿਆਰਾਂ ਪਿੰਡਾਂ ਦੇ ਲੋਕਾਂ ਨੇ ਅਗਵਾਈ ਕਰਨ ਦਾ ਤੁਹਾਨੂੰ ਜਿਹੜਾ ਇਹ ਮੌਕਾ ਦਿੱਤਾ, ਸੇਵਾ ਕਰਨ ਦੀ ਅ, ਜੇ ਟਾਈਮ ਦਿੱਤਾ ਵਾ, ਸੋ ਅ, ਮੁਕਾਬਲੇ ਨੂੰ ਕਿਵੇਂ ਮੰਨਦੇ ਸੀ? ਕੀ ਲੱਗਦਾ ਸੀ ਕਿ ਇਹ ਬਹੁਤ ਚੁਣੌਤੀਪੂਰਨ ਨਹੀਂ ਜਾਂ ਬੜਾ ਸ਼ਾਂਤਮਈ ਤਰੀਕੇ ਨਾਲ ਤੁਸੀਂ ਜਿਹੜੀ ਇਲੈਕਸ਼ਨ ਜਿੱਤ ਗਏ?
ਜੀ, ਜਿਹੜੀ ਇਹ ਬਲਾਕ ਸੰਮਤੀ ਦੀ ਚੋਣ ਸਾਡੇ ਤੇ ਬਹੁਤ ਟਫ ਮੰਨੀ ਜਾਂਦੀ ਹੈ, ਖਾਸ ਕਰਕੇ ਆਪਣੇ ਇਹ ਗਿਆਰਾਂ ਪਿੰਡਾਂ ਦੀ ਜਿਹੜੀ ਸੀਟ ਸੀ, ਇਹਦੇ ਵਿੱਚ ਬਾਕੀ ਸ਼ਾਂਤਮਈ ਢੰਗ ਦੇ ਨਾਲ ਆਪਾਂ ਇਹ ਜਿਹੜੀ ਆ ਸੀਟ ਜਿੱਤੀ ਆ। ਕੋਈ ਵੀ ਇਹਦੇ ਵਿੱਚ ਕੋਈ ਧੱਕੇਸ਼ਾਹੀ ਵਾਲੀ ਕੋਈ ਗੱਲ ਨਹੀਂ ਹੈਗੀ। ਬੜਾ ਵਧੀਆ ਲੋਕਾਂ ਨੇ ਸਹਿਯੋਗ ਦਿੱਤਾ, ਪੈਂਚ ਆਪਣੇ ਸਰਪੰਚਾਂ ਦੇ, ਆਪਣੇ ਜਿਹੜੇ ਸਾਡੇ ਵਰਕਰ ਨੇ, ਪੂਰੇ ਸਹਿਯੋਗ ਦੇ ਨਾਲ ਮੈਂ ਇੱਥੇ ਤੱਕ ਪਹੁੰਚਿਆ।
ਜੀ। ਸੋ ਅ, ਸਮਾਜ ਸੇਵੀ ਕੰਮਾਂ 'ਚ ਕਾਫੀ ਤੁਹਾਡਾ ਅ, ਜਿਹੜਾ ਯੋਗਦਾਨ ਰਿਹਾ ਵਾ। ਤੁਸੀਂ ਪਹਿਲੋਂ ਨਾ ਤੇ ਸਰਪੰਚ ਪਦ ਤੇ ਅਹੁਦੇ ਤੋਂ ਅ, ਕੋਈ ਨਹੀਂ ਰਹੇ ਜਾਂ ਤੁਸੀਂ ਕੋਈ ਹੋਰ ਅਹੁਦੇ ਤੇ ਨਹੀਂ ਕੰਮ ਕੀਤਾ। ਸੋ ਕਾਫੀ ਸਮਾਜ ਸੇਵੀ ਕੰਮਾਂ ਦੇ ਵਿੱਚ ਤੁਸੀਂ ਜਿਹੜਾ ਉਹ ਕੰਮ ਕੀਤਾ ਹੈਗਾ, ਕੀ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹਦਾ ਵੀ ਤੁਹਾਨੂੰ ਫਾਇਦਾ ਮਿਲਿਆ?
ਬਿਲਕੁਲ ਜੀ, ਵੇਖੋ ਪਹਿਲਾਂ ਤੋਂ ਤੇ ਆਪਾਂ ਇਸ ਲਾਈਨ ਤੇ ਨਹੀਂ ਪਏ ਸੀ, ਘਰੇਲੂ ਜ਼ਿਮੀਂਦਾਰ ਰਹੇ, ਅਸੀਂ ਆਪਣੇ ਘਰ ਦੇ ਖੇਤੀਬਾੜੀ ਕੰਮ ਕਰਦੇ ਹਾਂ, ਪਰ ਫਿਰ ਵੀ ਇਹਨਾਂ ਇਲਾਕੇ ਦੇ ਵਿੱਚ ਜਿਸ ਕਿਸੇ ਵੀਰ ਭਰਾ ਨੂੰ ਕਿਸੇ ਚੀਜ਼ ਦੀ ਵੀ ਲੋੜ ਪਈ ਆ, ਆਪਾਂ ਆਪ ਪਹੁੰਚ ਕੇ ਇਹਨਾਂ ਦੀਆਂ ਦੁੱਖ ਦੇ ਵਿੱਚ ਵੀ ਪਹੁੰਚੇ ਆ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕੋਈ ਵੀ ਕੰਮ, ਦੇਖੋ ਪਿੱਛੇ ਫਲੱਡ ਆਏ ਨੇ, ਕਈ ਬੰਦੇ ਮਤਲਬ ਦੂਰੋਂ ਨੇੜੋਂ ਆ ਕੇ ਫਸੇ ਪਏ ਸੀ ਰਾਹ 'ਚ, ਗੱਡੀਆਂ ਖਰਾਬ ਹੋਈਆਂ ਪਈਆਂ ਸੀ, ਤੇ ਚਲੋ ਕੋਲੋਂ ਆਪਾਂ ਜੋ ਵੀ ਕੋਲੋਂ ਟਰੈਕਟਰ ਲੈ ਕੇ ਜਾਂ ਉਹਨਾਂ ਦੀਆਂ ਗੱਡੀਆਂ ਲੈ ਕੇ ਹੜ੍ਹਾਂ 'ਚ ਲੋਕਾਂ ਦੇ ਘਰਾਂ ਘਰਾਂ 'ਚ ਪਹੁੰਚਾਇਆ। ਉਹਦੇ ਤੇ ਵੀ ਲੋਕਾਂ ਦਾ ਪ੍ਰਭਾਵ ਆ ਕਿ ਵਾਕਈ ਇਹ ਬੰਦੇ ਆ ਨਾਲ ਬੰਦੇ ਖੜਨ ਵਾਲੇ ਨੇ।
ਸੋ ਗੱਲ ਕਰੀਏ ਵਿਕਾਸ ਕਾਰਜਾਂ ਦੀ, ਪਿੰਡਾਂ ਦੇ ਕਾਫੀ ਵਿਕਾਸ ਕਾਰਜ ਜਿਹੜੇ ਅਧੂਰੇ ਨੇ। ਸੋ ਅਸੀਂ ਵੀ ਦੇਖਿਆ ਫੀਲਡ ਦੇ ਵਿੱਚ। ਸੋ ਇੱਕ ਬਾਰਡਰ ਦਾ ਇਹ ਪਿੰਡ ਪੈਂਦਾ ਬੈਂਸ। ਸੋ ਕਿਵੇਂ ਦੇਖਦੇ ਹੋ, ਜ਼ਿੰਮੇਵਾਰੀ ਕਾਫੀ ਵੱਡੀ ਆ, ਸੋ ਕਿਵੇਂ ਇਹ ਵਿਕਾਸ ਕਾਰਜ ਜਿਹੜੇ ਕਰਾ ਪਾਓਗੇ ਤੁਸੀਂ?
ਇਹ ਜੀ ਮਾਨ ਸਰਕਾਰ ਦੀ ਸਹਾਇਤਾ ਨਾਲ ਹੀ ਅਸੀਂ ਇਹ ਕੰਮ ਕਰਾ ਸਕਦੇ ਹਾਂ। ਬਾਕੀ ਸਾਡਾ ਇਹ ਇਲਾਕਾ ਬਹੁਤ ਪਿਛੜਿਆ ਹੋਇਆ ਇਲਾਕਾ ਹੈ, ਕਿਉਂ ਬਾਰਡਰ ਦਾ ਇਹ ਨੇੜੇ ਹੋਣ ਕਰਕੇ ਇੱਧਰ ਕਾਫੀ ਜਿਹੜਾ ਹਾਲਾਤ ਵਿਗੜੇ ਪਏ ਨੇ। ਇੱਕ ਤੇ ਜਿਹੜਾ ਫਲੱਡ ਆਉਣ ਦੇ ਨਾਲ ਜਿਹੜਾ ਸਾਡਾ ਨੁਕਸਾਨ ਹੋਇਆ ਫਸਲਾਂ ਦਾ, ਜਾਨੀ ਮਾਲੀ ਕਈ ਵਿੱਚ ਘਰ ਢਹਿ ਗਏ ਨੇ, ਘਰੋਂ ਬੇਘਰ ਹੋ ਗਏ ਨੇ ਇੱਧਰੋਂ। ਇਹ ਲੋਕ ਆਪਣਾ ਸਟੈਂਡ ਕਰਨ ਵਾਸਤੇ ਕਮ ਸੇ ਕਮ ਦਸ ਸਾਲ ਪਿੱਛੇ ਚਲੇ ਗਏ ਨੇ। ਇਹਨਾਂ ਦਾ ਵੱਧ ਸਦ ਕੇ ਆਪਾਂ ਸਹਿਯੋਗ ਦਈਏ। ਮੈਂ ਤੇ ਮਾਨ ਸਰਕਾਰ ਕੋਲ ਇਹੀ ਉਮੀਦ ਰੱਖਦਾ ਕਿ ਇਸ ਇਲਾਕੇ ਬਾਰੇ ਜਿਹੜਾ ਬਹੁਤੀ ਡੂੰਘਾਈ ਦੇ ਨਾਲ ਖਿਆਲ ਕੀਤਾ ਜਾਵੇ।
ਸੋ ਕੀ ਲੱਗਦਾ ਤੁਸੀਂ ਫੇਸ ਵੈਲਿਊ ਦੇ ਆਧਾਰ ਤੇ ਇਹ ਇਲੈਕਸ਼ਨ ਜਿੱਤੀ ਹੈ ਜਾਂ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਲੋਕਾਂ ਨੇ ਵੋਟ ਪਾਈ ਹੈ?
ਦੇਖੋ ਜੀ, ਇਹ ਸਾਰੀਆਂ ਗੱਲਾਂ ਇਹਦੇ ਵਿੱਚ ਹੀ ਆ ਜਾਂਦੀਆਂ ਨੇ। ਬਾਕੀ ਲੋਕ ਬੰਦੇ ਦੇ ਫੇਸ ਵੈਲਿਊ ਵੀ ਵੇਖ ਕੇ ਇਹ ਕੰਮ ਕਰਦੇ ਨੇ। ਦੂਜਾ ਦੇਖਦੇ ਨੇ ਪਹਿਲਾਂ ਕਿ ਇਹ ਬੰਦਾ ਦਾ ਪਿਛੋਕੜ ਕੀ ਹੈ, ਇਹ ਕੰਮ ਕਰਨ ਯੋਗ ਹੈ ਜਾਂ ਨਹੀਂ। ਦੂਜੀ ਗੱਲ, ਮਾਨ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਇਹਨਾਂ ਤੋਂ ਵੀ ਲੋਕ ਖੁਸ਼ ਹੋ ਕੇ ਇਸ ਲਾਈਨ ਤੇ ਮੈਨੂੰ ਬਚਾਇਆ। ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਦੇਖੋ, ਸਾਨੂੰ ਪਿੱਛੇ ਫਸਲਾਂ ਦਾ ਮਤਲਬ ਖਰਾਬ ਹੋਣ ਤੇ ਖਰਾਬੇ ਵੀ ਦਿੱਤੇ ਹੈਗੇ ਨੇ ਇਹਨਾਂ ਨੇ। ਕਿੱਲੇ ਪ੍ਰਤੀ ਵੀਹ ਹਜ਼ਾਰ ਰੁਪਈਆ ਹਰ ਮਤਲਬ ਜ਼ਿਮੀਂਦਾਰ ਨੂੰ ਘਰੇ ਪਹੁੰਚਿਆ। ਫਿਰ ਇਹਨਾਂ ਕਣਕ ਦੇ ਬੀਜ, ਹਰ ਬੰਦੇ ਨੂੰ ਕਣਕ ਦਾ ਬੀਜ, ਜਿੰਨੇ ਜਿੰਨੇ ਏਕੜ ਜ਼ਮੀਨ ਸੀ ਉਹਨਾਂ ਨੂੰ ਮਤਲਬ ਇਹਨਾਂ ਨੇ ਘਰ ਘਰ ਬੀਜ ਪਹੁੰਚਾਇਆ। ਠੀਕ ਹੈ, ਬੱਤੀ ਇਹਨਾਂ ਫ੍ਰੀ ਕੀਤੀ ਹੈ। ਦੇਖੋ, ਦਿਨ ਰਾਤ ਬੱਤੀ ਆ ਰਹੀ ਹੈ, ਘਰਾਂ ਦੀ ਵੀ, ਮੋਟਰਾਂ ਦੀ ਵੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਬਹੁਤ ਵਧੀਆ ਸਹਿਯੋਗ ਦੇ ਰਹੀ ਆ ਇਹ ਮਾਨ ਸਰਕਾਰ। ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ।
ਸੋ ਸਰ, ਵਿਰੋਧੀ ਪਾਰਟੀਆਂ ਵੱਲੋਂ ਕਿਤੇ ਨਾ ਕਿਤੇ ਐਲੀਗੇਸ਼ਨ ਲਗਾਏ ਗਏ ਸੀ ਕਿ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਧੱਕੇ ਨਾਲ ਆਪਣੇ ਉਮੀਦਵਾਰ ਜਾਂ ਧੱਕੇ ਨਾਲ ਵੋਟਾਂ ਪਾਈਆਂ। ਕੀ ਲੱਗਦਾ ਤੁਹਾਨੂੰ ਕਿ ਤੁਹਾਡੇ ਜ਼ੋਨ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਹੋਈ?
ਨਹੀਂ ਵੀਰ ਜੀ, ਸਾਡੇ ਜ਼ੋਨ 'ਚ ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੜੇ ਵਧੀਆ ਢੰਗ ਨਾਲ ਵੋਟਾਂ ਪਈਆਂ ਨੇ। ਕਿਸੇ ਵੀ ਪਿੰਡ 'ਚੋਂ ਕੋਈ ਵੀ ਮੁਸ਼ਕਲ ਨਹੀਂ ਆਈ, ਕੋਈ ਕਿਸੇ ਨੂੰ ਵੋਟ ਪਾਉਣ ਦੀ ਨਹੀਂ ਆਈ। ਵੱਧ ਚੜ੍ਹ ਕੇ ਵੋਟ ਵੀ ਕਾਫੀ ਲੋਕਾਂ ਨੇ ਮਤਲਬ ਚਾਅ ਦੇ ਨਾਲ ਪਾਈਆਂ ਨੇ।
ਸੋ ਗਿਆਰਾਂ ਪਿੰਡਾਂ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਇਹਨਾਂ ਪਿੰਡਾਂ ਨੂੰ?
ਮੈਂ ਇਹਨਾਂ ਪਿੰਡਾਂ ਦੀ ਸੇਵਾ ਜਿਹੜੀ ਹੈ ਮੈਂ ਆਪਣੇ ਸਿਰ ਮੱਥੇ ਲਈ ਹੈ ਜੀ। ਮੈਨੂੰ ਫਖਰ ਹੈ ਕਿ ਇਹਨਾਂ ਪਿੰਡਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੈਂ ਇਹਨਾਂ ਦੀ ਮਤਲਬ ਜਿੰਨੀ ਹੋ ਸਕੇ ਮਾਨ ਸਰਕਾਰ ਦੀ ਮਤਲਬ ਹੈਲਪ ਦੇ ਨਾਲ ਇਹਨਾਂ ਪਿੰਡਾਂ ਦਾ ਜਿੰਨਾ ਵੀ ਕਾਰਜਕਾਰ ਪਿੱਛੇ ਰਹਿ ਗਿਆ ਵਾ, ਅਧੂਰਾ ਰਹਿ ਗਿਆ ਜਿਹੜਾ, ਉਹਨਾਂ ਨੂੰ ਪੂਰਾ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਬਲਾਕ ਸੰਮਤੀ ਮੈਂਬਰ ਸਰਦਾਰ ਗੁਰਮੁਖ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਕਿ ਇਹ ਜਿਹੜੀ ਸੇਵਾ ਦਿੱਤੀ ਗਈ ਹੈ ਗਿਆਰਾਂ ਪਿੰਡਾਂ ਦੇ ਲੋਕਾਂ ਵੱਲੋਂ, ਸੋ ਬੜੀ ਬੇਖੂਬੀ ਜਿਹੜੀ ਆ, ਬੜੀ ਇਮਾਨਦਾਰੀ ਨਾਲ ਤਨਦੇਹੀ ਨਾਲ ਜਿਹੜੀ ਉਹ ਨਿਭਾਈ ਜਾਵੇਗੀ। ਸੋ ਜਿਵੇਂ ਜਿਵੇਂ ਸਰਕਾਰ ਤੋਂ ਇਹਨਾਂ ਨੂੰ ਸਹੂਲਤ ਆਵੇਗੀ, ਗ੍ਰਾਂਟਾਂ ਆਉਣਗੀਆਂ, ਉਸ ਤਰੀਕੇ ਨਾਲ ਗ੍ਰਾਂ ਗਿਆਰਾਂ ਪਿੰਡਾਂ ਦਾ ਜਿਹੜਾ ਉਹ ਵਿਕਾਸ ਕਰਵਾ ਪਾਉਣਗੇ। ਸੋ ਰਾਤ ਦਿਨ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿਣਗੇ।